ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਸਾਡੇ ਚੈਨਲ ਤੀਰਥੋ ਵਰਲਡ ਦੇ ਨਾਲ। ਹੁਣ ਕਿਸ ਤਰ੍ਹਾਂ ਦੀਆਂ ਰਾਜਨੀਤੀਆਂ ਕੀਤੀਆਂ ਜਾ ਰਹੀਆਂ ਨੇ, ਕਿੰਨਾ ਮੁੱਦਿਆਂ ਤੇ ਰਾਜਨੀਤੀਆਂ ਕੀਤੀਆਂ ਜਾ ਰਹੀਆਂ ਨੇ, ਕਿੰਨਾ ਕਿੰਨਾ ਨੂੰ ਟਾਰਗੇਟ ਕੀਤਾ ਜਾ ਰਿਹਾ। ਹਰ ਰੋਜ਼ ਅਸੀਂ ਨਵੀਂ ਚੀਜ਼ ਵੇਖਣ ਨੂੰ ਮਿਲਦੀ ਆ, ਹਰ ਰੋਜ਼ ਨਵੀਂ ਚੀਜ਼ ਵੇਖਦੇ ਵੀ ਆ। ਕੀ ਇਹ ਸਾਡੇ ਦੇਸ਼ ਦੇ ਰਾਜਨੀਤਿਕ ਨੇਤਾ ਸਾਡੇ ਲਈ ਕੁਝ ਕਰ ਸਕਦੇ ਨੇ? ਜਿਨ੍ਹਾਂ ਕੋਲ ਹਿੰਦੂ ਮੁਸਲਮ ਤੋਂ ਬਿਨਾਂ ਕੋਈ ਮੁੱਦਾ ਨਹੀਂ, ਜਿਨ੍ਹਾਂ ਕੋਲ ਜਾਤਾਂ ਪਾਤਾਂ ਤੋਂ ਕੋ ਬਿਨਾਂ ਕੋਈ ਮੁੱਦਾ ਨਹੀਂ, ਇੱਕ ਦੂਜੇ ਨੂੰ ਲੜਾਉਣ ਤੋਂ ਬਗੈਰ ਕੋਈ ਮੁੱਦਾ ਨਹੀਂ, ਕੀ ਇਹ ਸਾਡੇ ਦੇਸ਼ ਦਾ ਵਿਕਾਸ ਕਰ ਸਕਦੇ ਨੇ? ਗੱਲਾਂ ਸੋਚਣ ਸਮਝਣ ਵਾਲੀਆਂ ਨੇ। ਤੇ ਤੁਸੀਂ ਵੀ ਇੱਕ ਗੱਲ ਸੋਚ ਸਮਝ ਲਿਓ ਕਿ ਇਹ ਟੋਭੇ ਵਿੱਚ ਜਿਵੇਂ ਬਰਸਾਤੀ ਡੱਡੂ ਹੁੰਦੇ ਨੇ ਨਾ, ਕਿ ਛਾਲ ਮਾਰ ਕੇ ਦੂਜੇ ਪਾਸੇ, ਇੱਧਰੋਂ ਛਾਲ ਮਾਰ ਕੇ ਦੂਜੇ ਪਾਸੇ, ਮੈਨੂੰ ਤਾਂ ਇਹ ਉਹੋ ਜਿਹੇ ਜਾਪਦੇ ਨੇ। ਇੱਕ ਥੋੜ੍ਹੀ ਜਿਹੀ ਮੈਂ ਤੁਹਾਨੂੰ ਵੀਡੀਓ ਕਲਿੱਪ ਦਿਖਾਊਂਗਾ ਤੇ ਉਹ ਤੋਂ ਤੁਸੀਂ ਅੰਦਾਜ਼ਾ ਲਾਇਓ ਕਿ ਇਹ ਕਿੱਥੇ ਕੁ ਤੱਕ ਸੀਮਤ ਲੱਗਦੀ ਆ ਜਾਂ ਗੱਲ ਕਿੱਥੇ ਤੱਕ ਜੁੜਦੀ ਆ। ਹੁਣ ਮੈਨੂੰ ਕਈ ਵਾਰ ਇਹ ਹੋ ਜਾਂਦਾ ਵੀ ਕਈ ਵਾਰ ਨਾ ਵੀਡੀਓ ਦੇ ਵਿੱਚ ਇੱਕ ਕਾਪੀਰਾਈਟ ਆ ਜਾਂਦਾ, ਸੋ ਉਹਦੇ ਵਰਗੇ ਹਜੇ ਆਪਾਂ ਨੂੰ ਇੰਨੀ ਇਨਫੋਰਮੇਸ਼ਨ ਨਹੀਂ, ਕਿਉਂਕਿ ਆਪਾਂ ਜਦੋਂ ਕਿਸੇ ਦੀ ਵੀਡੀਓ ਚੱਕ ਕੇ ਲਾਉਂਦੇ ਆ ਤਾਂ ਨੈਚੁਰਲ ਹੈ ਕਿ ਕਾਪੀ ਪੇ ਕਾਪੀਰਾਈਟ ਦੀ ਆਪਸ਼ਨ ਆ ਜਾਂਦੀ ਆ। ਸੋ ਅਸੀਂ ਇਸ ਲਈ ਬੈਕ ਸਟੇਜ ਤੇ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ ਤੇ ਉਹ ਵੀਡੀਓ ਦੇ ਵਿੱਚ ਕੀ ਆ ਉਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਣਾ। ਆਓ ਬਹੁਤੀਆਂ ਗੱਲਾਂ ਨਹੀਂ ਕਰਦੇ, ਪਹਿਲਾਂ ਵੀਡੀਓ ਦੇਖ ਲਓ, ਫਿਰ ਆਪਾਂ ਗੱਲ ਕਰਦੇ ਹਾਂ।
लोग, देश के लोग, we the people of India, हम हैं आखिरी उम्मीद। जैसे इमरजेंसी के समय में लोगों ने भारी संख्या में अपनी आवाज उठाई थी और उसके
ਮੁੰਡਾ ਯੂਟਿਊਬਰ ਆ, ਇਹ ਮੁੰਡਾ ਯੂਟਿਊਬਰ ਆ, ਇਹ ਤੁਹਾਨੂੰ ਬਹੁਤ ਵਧੀਆ ਡਿਟੇਲ ਵੀ ਦਊਗਾ। ਮੈਂ ਇਹਨੂੰ ਕਾਫੀ ਸੁਣਿਆ ਇੰਟਰਨੈਟ ਤੇ, ਤੇ ਇਹਦੀ ਗੱਲ ਸੁਣਿਓ।
उसके बाद जो इलेक्शंस हुई उसमें इंदिरा गांधी को हरा दिया था। उसी जज्बे से आज देश की जनता को इस अनडिक्लेयर्ड इमरजेंसी के खिलाफ आवाज उठाने की जरूरत है। अगर आप भारत माता की जय कहते हो तो भारत
ਉਹ ਕਹਿੰਦਾ ਦੇਖੋ ਬਈ ਅਨਡਿਕਲੇਅਰ ਐਮਰਜੈਂਸੀ ਕੰਨੀ ਮੁਲਕ ਨੂੰ ਧਕੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਹੋ ਸਕਦਾ ਇਸ ਵਾਰ ਜੋ VOTING ਹੋ ਰਹੀ ਆ ਉਹ ਸਾਡੇ ਇੰਡੀਆ ਦੇ ਵਿੱਚ ਖਾਸ ਕਰਕੇ ਹੋ ਸਕਦਾ ਲਾਸਟ VOTING ਹੋਵੇ, ਕਿਉਂਕਿ ਅਗਰ ਫਿਰ ਤੋਂ ਉਹੀ ਤਾਨਾਸ਼ਾਹੀ ਸਰਕਾਰ ਬਣੀ ਤਾਂ ਸਮਝ ਲਓ ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਉਹ ਜਿੱਦਾਂ ਸੂਰਤ ਦੇ ਵਿੱਚ ਹੋਇਆ, ਜਿੱਦਾਂ ਇੱਕ ਸੂਰਤ ਦੇ ਵਿੱਚ, ਇੱਕ ਇੰਦੌਰ ਦੇ ਵਿੱਚ, ਸ਼ਾਇਦ ਮੈਂ ਸ਼ਹਿਰ ਦਾ ਨਹੀਂ, ਸ਼ਾਇਦ ਇੰਦੌਰ ਹੀ ਆ, ਉੱਥੇ ਬਿਨਾਂ VOTING ਦੇ ਕੈਂਡੀਡੇਟ ਜਿੱਤ ਚੁੱਕੇ ਨੇ ਜਾਂ ਆਪਦੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਨੇ ਤੇ ਉਹ ਬੀਜੇਪੀ ਨੂੰ ਸਮਰਪਿਤ ਹੋ ਗਏ ਨੇ। ਇੱਕ ਮੇਰੀ ਇਹ ਵੀਡੀਓ ਜ਼ਰੂਰ ਸੁਣੋ।
माता को बचाने के लिए तैयार भी रहो। अगर गांधी जी, भगत सिंह, नेताजी बोस की रिस्पेक्ट करते हो तो उनके जैसा जज्बा भी लेकर आओ। जो आजादी उन्होंने अपना खून पसीना बहाकर दिलवाई है, उस आजादी की रक्षा करना, इंडियन डेमोक्रेसी को बचाना हमारा धर्म है। इस वीडियो को देखने वाला हर एक इंसान अब से अपने आप को लोक
ਦੇਖੋ, ਇਸ ਲੋਕਤੰਤਰ ਨੂੰ ਬਚਾਉਣਾ ਸਾਡਾ ਧਰਮ ਆ। ਉਹ ਕਹਿੰਦਾ ਲੋਕਤੰਤਰ ਨੂੰ ਬਚਾਉਣਾ ਸਾਡਾ ਧਰਮ ਆ। ਸਹੀ ਵੋਟ ਦਾ ਇਸਤੇਮਾਲ ਕਰਨਾ ਤੁਹਾਡਾ ਰਾਜਨੀਤਿਕ ਆਧਾਰ ਅਧਿਕਾਰ ਆ, ਤੁਹਾਡਾ ਲੋਕਤੰਤਰ ਅਧਿਕਾਰ ਆ। ਇਸ ਅਧਿਕਾਰ ਤੋਂ ਤੁਹਾਨੂੰ ਕੋਈ ਵੰਚਿਤ ਨਹੀਂ ਰੱਖ ਸਕਦਾ।
लोकतंत्र का रक्षक समझे। ये जिम्मेदारी अब हम सबकी है। स्टेप वन, अपनी आवाज उठाइए। एक एक आवाज से फर्क पड़ता है। अगर आप अपनी आवाज नहीं उठा सकते तो इस वीडियो को सौ लोगों को फॉरवर्ड कीजिए। व्हाट्सएप ग्रुप्स पर, इंडिविजुअली, फेसबुक पर, ट्विटर पर, इंस्टाग्राम पर। हमारा मिशन है
ਦੇਖੋ, ਮੁੰਡੇ ਨੇ ਗੱਲਾਂ ਸਾਰੀਆਂ ਸਹੀ ਕਹੀਆਂ ਨੇ। ਇਹਦੇ ਵਿੱਚ ਇਹ ਨਹੀਂ ਕਿ ਆਪਾਂ ਕਿਸੇ ਪਾਰਟੀ ਨੂੰ ਟਾਰਗੇਟ ਕਰਦੇ ਹਾਂ, ਪਰ ਅਸੀਂ ਇੱਕ ਮੁੱਦੇ ਤੇ ਗੱਲ ਕਰਦੇ ਹਾਂ, ਮੁੱਦੇ ਤੇ ਵੀਡੀਓ ਬਣਾ ਰਹੇ ਹਾਂ ਕਿ ਸਾਡਾ ਮੁੱਦਾ ਕੀ ਆ। ਹੁਣ ਉਹ ਮੁੱਦਾ ਵਾ, ਤੁਸੀਂ ਇਹ ਵੀਡੀਓ ਦੇਖੋ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਵੀ ਜ਼ਰੂਰ ਕਰੋ।
इस खबर को देश के कोने कोने तक पहुंचाना, देश के हर एक वोटर तक पहुंचाना। स्टेप टू, वोट करना मत भूलिए। इस बार कोई एक्सक्यूज नहीं चलेगा क्योंकि एक एक वोट से फर्क पड़ता
ਦੇਖੋ, ਸਭ ਤੋਂ ਵੱਡੀ ਗੱਲ, ਇਹ ਕੁਛ ਕੁ ਹੱਦ ਤੱਕ ਲੋਕ ਕਹਿੰਦੇ ਨੇ ਸਾਨੂੰ ਇਹ ਬੰਦੇ ਵਧੀਆ ਨਹੀਂ ਲੱਗਦੇ, ਜਾਂ ਸਾਨੂੰ ਕੋਈ ਪਾਰਟੀ ਦਾ ਲੀਡਰ ਨਹੀਂ ਵਧੀਆ ਲੱਗਦਾ, ਜਾਂ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਵਧੀਆ ਲੱਗਦਾ। ਪਰ ਇਸ ਦਾ ਮਤਲਬ ਇਹ ਨਹੀਂ ਜੇ ਤੁਹਾਨੂੰ ਕੋਈ ਵਧੀਆ ਨਹੀਂ ਲੱਗਦਾ ਤਾਂ ਤੁਸੀਂ ਵੋਟ ਨਹੀਂ ਕਰਨੀ। ਵੋਟ ਜ਼ਰੂਰ ਪਾਓ। ਤੁਹਾਡੇ ਇਹਨਾਂ ਉਮੀਦਵਾਰਾਂ ਤੋਂ ਬਿਨਾਂ ਵੀ ਇੱਕ ਆਪਸ਼ਨ ਹੁੰਦੀ ਹੈ ਨੋਟਾ ਦੀ। ਨੋਟਾ ਆਪਸ਼ਨ ਤੁਸੀਂ ਬਟਨ ਦੇਖਿਆ ਹੋਊਗਾ ਲੱਗਿਆ ਹੁੰਦਾ, ਜਿਹੜੀ ਤੁਸੀਂ VOTING ਦਿੰਦੇ ਹੋ ਮਸ਼ੀਨ ਦੇ ਥੱਲੇ ਵੋਟ, ਜਿੱਥੇ ਕੈਂਡੀਡੇਟਾਂ ਦੀ ਚੋਣ ਚੋਣ ਦੇ ਜੋ ਲੋਗੋ ਹੁੰਦੇ ਨੇ ਥੱਲੇ ਨਾ ਇੱਕ ਚੋਣ ਨਿਸ਼ਾਨ ਦੇ ਥੱਲੇ ਲੋ ਨੋਟਾ ਸਿਸਟਮ ਇੱਕ ਬਟਨ ਲੱਗਿਆ ਹੁੰਦਾ, ਉਸ 'ਤੇ ਤੁਸੀਂ ਵੋਟ ਕਰ ਸਕਦੇ ਹੋ ਅਗਰ ਤੁਹਾਨੂੰ ਕੋਈ ਵੀ ਉਮੀਦਵਾਰ ਪਸੰਦ ਨਹੀਂ। ਪਰ ਵੋਟ ਜ਼ਰੂਰ ਪਾਉਣੀ ਆ। ਵੋਟ ਤੁਹਾਡਾ ਇੱਕ ਮਾਤਰ ਅਧਿਕਾਰ ਆ ਜੋ ਤੁਹਾਨੂੰ ਹੁਣ ਤੱਕ ਲਈ ਬੈਠਾ। ਅਗਰ ਇਹ ਵੋਟ ਪਾਉਣ ਦਾ ਅਧਿਕਾਰ ਨਾ ਹੁੰਦਾ ਤਾਂ ਹੋ ਸਕਦਾ ਹੁਣ ਤੱਕ ਤੁਸੀਂ ਵੀ ਖਤਮ ਹੋ ਜਾਂਦੇ। ਅੱਗੇ ਵੀਡੀਓ ਵੇਖੋ।
है। चेक कीजिए आपकी कॉन्स्टिट्यूएंसी में कब है वोटिंग। अगर आप देश के बाहर होंगे तो आ जाइए वोट करने, क्योंकि इस बार सब कुछ दांव पर है। इस लिंक पर जाइए, ये लिंक डिस्क्रिप्शन में भी मिल जाएगा चेक करने के लिए कि आप वोटिंग
ਦੇਖੋ, ਇਹ ਵੀ ਇੱਕ ਕਹਿੰਦੇ ਇਸ ਵਾਰ ਬਹੁਤ ਵੱਡਾ ਤੁਹਾਨੂੰ ਬਹੁਤ ਵੱਡਾ ਮੌਕਾ ਮਿਲ ਰਿਹਾ ਕਿ ਬਦਲਾਅ ਕਰਨ ਦਾ। ਅਗਰ ਕਹਿੰਦਾ ਤੁਸੀਂ ਕੁਛ ਕੁ ਟਾਈਮ ਲਈ ਆਪਣੇ ਮੁਲਕ ਤੋਂ ਬਾਹਰ ਵੀ ਗਏ ਹੋ ਕਿਸੇ ਰੀਜਨ ਕਰਕੇ, ਤਾਂ ਵਾਪਸ ਆਓ। ਜੋ ਹੁਣ ਇਸ ਵਾਰ ਵੋਟਾਂ ਪੈਣੀਆਂ ਨੇ ਨਾ, ਉਹ ਵੋਟ, ਇੱਕ ਇੱਕ ਵੋਟ ਬਹੁਤ ਜ਼ਰੂਰੀ ਆ। ਉਹ ਇੱਕ ਇੱਕ ਵੋਟ ਤੁਹਾਡਾ ਵਿਕਾਸ ਕਰ ਸਕਦੀ ਹੈ, ਇੱਕ ਇੱਕ ਵੋਟ ਤੁਹਾਨੂੰ ਬਦਲ ਸਕਦੀ ਹੈ।
के लिए ऑलरेडी रजिस्टर्ड है या नहीं। अगर आपका नाम इस लिस्ट में नहीं आता, इसका मतलब आप वोटिंग के लिए रजिस्टर्ड नहीं है। वोटर रजिस्ट्रेशन कंप्लीट करने के लिए इस लिंक पर जाइए, ये भी नीचे डिस्क्रिप्शन में मिल जाएगा। स्टेप थ्री, अपने आसपास लोगों तक बात पहुंचाइए। क्या आप जानते हैं देश में तीस से पैंतीस परसेंट एलिजिबल वोटर्स वोट डालने ही नहीं जाते? अपने परिवार में लोगों को कन्विंस कीजिए, अपने दोस्तों को बताइए, अपने
ਦੇਖੋ, ਗੱਲ ਸਹੀ ਆ, ਹਰ ਇੱਕ ਏਰੀਏ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਤੀਹ ਪਰਸੈਂਟ ਇੱਦਾਂ ਦੇ ਲੋਕ ਹੁੰਦੇ ਨੇ ਜਿਹੜੇ ਵੋਟ ਪਾਉਣ ਹੀ ਨਹੀਂ ਜਾਂਦੇ, ਚਾਹੇ ਉਹਦੇ ਵਿੱਚ ਓਲਡ ਏਜ ਪਰਸਨ ਆ ਗਏ ਜਾਂ ਫਿਰ ਹੈਂਡੀਕੈਪ ਹੋ ਗਏ। ਪਰ ਹੁਣ ਤਾਂ ਸਿਸਟਮ ਹੋਰ ਵਧੀਆ ਕਰਤਾ ਇਸ ਵਾਰ ਕਿ ਅਗਰ ਜੋ ਫਿਜ਼ੀਕਲ ਡਿਸੇਬਲ ਨੇ ਜਾਂ ਜ਼ਿਆਦਾ ਏਜ ਹੋ ਗਈ ਆ ਵੋਟ, ਉਹਨਾਂ ਦੀ ਵੋਟ ਘਰੋਂ ਪਵਾਈ ਜਾਊਗੀ। ਇੱਕ ਸਿਸਟਮ ਬਹੁਤ ਵਧੀਆ ਗੌਰਮੈਂਟ ਨੇ ਚਲੋ ਕਰਤਾ ਕਿ ਉਹਦੀ ਵੋਟ ਘਰੋਂ ਪਵਾਈ ਜਾ ਸਕਦੀ ਹੈ, ਪਰ ਵੋਟ ਜ਼ਰੂਰੀ ਹੈ। ਪਰ ਫਿਰ ਵੀ ਤੀਹ ਪਰਸੈਂਟ ਵੋਟਿੰਗ ਇਸ ਕਰਕੇ ਨਹੀਂ ਹੁੰਦੀ, ਕਈ ਲੋਕਾਂ ਨੂੰ ਇਹ ਹੁੰਦਾ ਕਿ ਸਾਨੂੰ ਕੋਈ ਕੈਂਡੀਡੇਟ ਪਸੰਦ ਨਹੀਂ। ਪਰ ਹੱਥ ਬੰਨ੍ਹ ਕੇ ਬੇਨਤੀ, ਅਗਰ ਤੁਹਾਨੂੰ ਕੈਂਡੀਡੇਟ ਕੋਈ ਨਹੀਂ ਪਸੰਦ, ਨਹੀਂ ਤੁਹਾਨੂੰ ਲੱਗਦਾ ਕਿ ਮੈਂ ਵੋਟ ਨਹੀਂ ਪਾਉਣੀ, ਤਾਂ ਨੋਟਾ ਨੂੰ ਵੋਟ ਵੋਟ ਪਾ ਦਿਓ, ਪਰ ਆਪਣੀ ਵੋਟ ਨਾ ਰੱਖਿਓ, ਵੋਟ ਦੇ ਅਧਿਕਾਰ ਤੋਂ ਵਾਂਝੇ ਨਾ ਰਹੋ।
मोहल्ले में लोगों को कन्विंस कीजिए। जिस दुकानदार के पास जाकर आप रोज सब्जी खरीदते हैं, जिस धोबी से कपड़े प्रेस करवाते हैं, जो हाउस हेल्पर आपके घर में आते हैं, कितने लोगों को आप रीच आउट कर सकते हैं और देश की इस इमरजेंसी सिचुएशन की खबर उन लोगों तक पहुंचा सकते हैं और उन्हें कन्विंस कर सकते हैं वोट करने के लिए। ये मत सोचना कि मैं अकेला क्या कर सकता हूं। जैसा कृष्ण गीता में कहते हैं, फल की चिंता
ਦੇਖੋ, ਗੱਲ ਉਹੀ ਆ, ਹਰ ਇੱਕ ਇਨਸਾਨ ਦੇ ਵਿੱਚ ਇਹ ਵੀ ਸੋਚ ਹੁੰਦੀ ਹੈ ਕਿ ਮੈਂ ਕੀ ਕਰੂੰ। ਉਹੀ ਮੁੰਡੇ ਨੇ ਗੱਲ ਕਹੀ ਹੈ ਕਿ ਇਹ ਨਾ ਸੋਚੋ ਕਿ ਇਕੱਲੇ ਤੁਸੀਂ ਕੀ ਕਰ ਸਕਦੇ ਹੋ। ਇਕੱਲਾ ਇਨਸਾਨ ਦੁਨੀਆ 'ਤੇ ਆਇਆ, ਇਕੱਲਾ ਇਨਸਾਨ ਇੱਦਾਂ ਦਾ ਜਜ਼ਬਾ ਰੱਖਦਾ ਕਿ ਪਹਿਲਾਂ ਆਪਣੇ ਆਪ ਨੂੰ ਬਦਲ ਕੇ ਖੁਦ ਦੁਨੀਆ ਨੂੰ ਬਦਲਣ ਦਾ ਹੁਨਰ ਰੱਖਦਾ। ਇਹ ਗੱਲ ਸਮਝ ਲਿਓ।
मत करो, जो तुम्हारा कर्म है वो कर्म करो। इस वीडियो को देखने वाला अगर हर एक इंसान बस ये ठान ले कि अगले बीस दिन तक मैं रोज पांच लोगों को जाकर इसके बारे में बताऊंगा, उसी से ही काम बन जाएगा। हम एक करोड़ से ज्यादा लोग हैं इस यूट्यूब चैनल से जुड़े हुए। एक इंसान को सिर्फ सौ लोगों को रीच आउट करना है और इस तरीके से हम देश के कोने कोने तक सारे सौ करोड़ एलिजिबल वोट
ਦੇਖੋ, ਗੱਲ ਸਹੀ ਆ ਕਿ ਤੁਹਾਡੇ ਟੱਚ ਵਿੱਚ ਕਿੰਨੇ ਇਨਸਾਨ ਹੋਣਗੇ, ਤੁਹਾਡੇ ਜਿਹੜੇ ਅੱਗੇ ਦੋਸਤ ਨੇ ਉਹਨਾਂ ਦੇ ਟੱਚ ਵਿੱਚ ਕਿੰਨੇ ਬੰਦੇ ਹੋਣਗੇ। ਇਸ ਤਰ੍ਹਾਂ ਅਗਰ ਤੁਸੀਂ ਇਸ ਚੀਜ਼ ਨੂੰ, ਇਨਫੋਰਮੇਸ਼ਨ ਨੂੰ ਸਾਂਝੀ ਕਰੋਗੇ ਨਾ, ਤਾਂ ਵੋਟ ਪੂਰੀ ਪੈਣੀ ਬਹੁਤ ਜ਼ਰੂਰੀ ਆ।
ਵੋਟ ਕਿਤੇ ਇੱਕ ਵੋਟ ਵੀ ਨਾ ਰਹਿ ਜਾਵੇ, ਵੋਟ ਪੂਰੀ ਹੋਣੀ ਵੀ ਜ਼ਰੂਰੀ ਆ। ਵੋਟ ਦਾ ਅਧਿਕਾਰ ਜੋ ਆ ਵਰਤਣਾ ਬਹੁਤ ਜ਼ਰੂਰੀ ਹੈ।
को रीच आउट कर सकते हैं। और स्टेप फोर, ये सब करना है खुशी से, हंसते हुए और प्यार फैलाते हुए। जोर से हंसना ताकि आपकी हंसी तानाशाह के अहंकार को डुबा दे। प्यार का दरिया बहाना है जिससे नफरत और अविश्वास का सब कीचड़ हट जाए। तो इन चार चीजों को याद रखना।
ਦੇਖੋ, ਗੱਲ ਇਹ ਵੀ ਸਹੀ ਆ ਕਿ ਅਸੀਂ ਪਾਰਟੀਆਂ ਬਾਜ਼ੀਆਂ ਪਿੱਛੇ ਨਹੀਂ ਲੜਨਾ। ਕਿਹੜਾ ਬੰਦਾ ਕਿੱਥੇ ਵੋਟ ਪਾਉਂਦਾ, ਕੋਈ ਕਾਂਗਰਸ ਨੂੰ ਪਾਵੇ, ਕੋਈ ਝਾੜੂ ਨੂੰ ਪਾਵੇ, ਕੋਈ ਬੀਜੇਪੀ ਨੂੰ ਪਾਵੇ, ਕੋਈ ਕਿਤੇ ਵੀ ਪਾਵੇ, ਤੁਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ। ਤੁਸੀਂ ਆਪਣੇ ਮਨ ਦੇ ਵਿੱਚ ਧਾਰਨਾ ਦੇਖੋ ਕਿ ਤੁਹਾਡੇ ਲਈ ਇਹ ਕਾਬਲ ਹੈਗੇ ਨੇ ਜਾਂ ਨਹੀਂ। ਹੁਣ ਤੱਕ ਤੁਸੀਂ ਇਹਨਾਂ ਨੂੰ ਵੋਟਾਂ ਪਾਈਆਂ, ਇਹਨਾਂ ਤੁਹਾਡੇ ਲਈ ਕੀ ਕੀਤਾ? ਖਾਸ ਕਰਕੇ ਇਹ ਜੋ ਬਹੁਤ ਵੱਡੀ ਪਾਰਟੀ ਆ, ਇਸ ਦਾ ਪੰਜਾਬ ਦੇ ਵਿੱਚੋਂ ਜਾਂ ਪੂਰੇ ਭਾਰਤ ਦੇ ਵਿੱਚੋਂ ਹਟਣਾ ਬਹੁਤ ਜ਼ਰੂਰੀ ਆ, ਕਿਉਂਕਿ ਦੇਸ਼ ਬਹੁਤ ਪਿੱਛੇ ਚਲਿਆ ਗਿਆ। ਹੁਣ ਪਿੱਛੇ ਜਿਹਾ ਮੁੱਦਾ ਮਗਿਆ ਕੱਲ੍ਹ ਪਰਸੋਂ ਦਾ ਕਿ ਕੋਵਿਸ਼ੀਲਡ ਜੋ ਮੈਡੀਸਨ ਲਾਈ ਗਈ ਸੀ, ਉਹਦੇ ਵਿੱਚ ਵੀ ਸਾਡੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੋਇਆ। ਜਰਮਨ ਦੇ ਵਿੱਚ ਪਾਰਲੀਮੈਂਟ 'ਚ ਮੰਨਿਆ ਗਿਆ ਕਿ ਵੀ ਹਾਂ, ਸਾਡੀ ਇਸ ਕੋਵਿਸ਼ੀਲਡ ਮੈਡੀਸਨ ਜੋ ਇੰਜੈਕਸ਼ਨ ਲਾਇਆ ਗਿਆ ਨਾ, ਉਹਦੇ ਲੋਕਾਂ ਨੂੰ ਹਾਰਟ ਅਟੈਕ ਆ ਰਹੇ ਨੇ। ਹੁਣ ਸਾਡੇ ਇੰਡੀਆ ਦੇ ਵਿੱਚ ਵੀ ਮੈਡੀਸਨ ਲੱਗੀ ਆ। ਕੱਲ੍ਹ ਇੱਕ ਮੈਂ ਡਾਕਟਰ ਦੀ ਰਿਪੋਰਟ ਵੀ ਸੁਣ ਰਿਹਾ ਸੀ ਕਿ ਬਹੁਤ ਘੱਟ ਰਿਸਰਚ ਕੀਤੀ ਗਈ ਇਸ ਮੈਡੀਸਨ ਤੇ, ਕਿਉਂਕਿ ਟਾਈਮ ਬਹੁਤ ਘੱਟ ਸੀ, ਇੱਕ ਜਲਦਬਾਜ਼ੀ ਦੇ ਵਿੱਚ ਮੈਡੀਸਨ ਬਣਾਈ ਗਈ, ਲੋਕਾਂ ਨੂੰ ਦੇ ਦਿੱਤੀ ਗਈ, ਪਰ ਇਹ ਨਹੀਂ ਦੇਖਿਆ ਕਿ ਇਸ ਦੇ ਸਾਈਡ ਇਫੈਕਟ ਕੀ ਨੇ ਤੇ ਆਉਣ ਵਾਲੇ ਸਮੇਂ 'ਚ ਨਤੀਜੇ ਕੀ ਹੋਣਗੇ। ਪਹਿਲਾਂ ਆਪਾਂ ਵੀਡੀਓ ਸੁਣ ਲਈਏ, ਫਿਰ ਇਸ ਬਾਰੇ ਗੱਲ ਕਰਦੇ ਹਾਂ।
अपनी आवाज उठानी है, वोट करना है, दूसरों को वोट करवाना है और हंसना और प्यार फैलाना है। बस इतनी सी जरूरत है, हम देश को बचा सकते हैं, हम देश को बचाएंगे। इनकलाब जिंदाबाद, जय हिंद।
ਇਹ ਆਪਾਂ ਇਹ ਮੁੰਡੇ ਦੀ ਵੀਡੀਓ ਸੁਣੀ, ਇਹਦੇ ਵਿੱਚ ਇਹ ਹੈ ਕਿ ਵੋਟ ਦੇਣੀ ਬਹੁਤ ਜ਼ਰੂਰੀ ਆ, ਵੋਟ ਪਾਉਣੀ ਬਹੁਤ ਜ਼ਰੂਰੀ ਆ ਤੇ ਵੋਟ ਹੀ ਸਾਡਾ ਇੱਕਮਾਤਰ ਅਧਿਕਾਰ ਆ ਜੋ ਸਾਡੇ ਲੋਕਤੰਤਰ ਵਿੱਚ ਸਾਡਾ ਵਿਕਾਸ ਕਰ ਸਕਦਾ। ਸੋ ਹੁਣ ਜਿਹੜੀ ਗੱਲ ਆਪਾਂ ਕਰਦੇ ਹਾਂ ਕੋਵਿਸ਼ੀਲਡ ਤੇ, ਹਰ ਇੱਕ ਨੇ ਮੈਡੀਸਨ ਲਵਾਈ, ਹਾਲਾਂਕਿ ਮੈਂ ਵੀ ਦੋ ਇੰਜੈਕਸ਼ਨ ਲਵਾਏ, ਤੇ ਪਰ ਹੁਣ ਲੋਕਾਂ ਦੇ ਮਨ ਦੇ ਵਿੱਚ ਇਹ ਡਰ ਆ ਗਿਆ ਕਿ ਕਈਆਂ ਦੇ ਦਿਲ ਕੰਬ ਰਹੇ ਨੇ। ਜਦੋਂ ਦੀ ਇਹ ਖਬਰ ਸੁਣੀ ਹੈ, ਦਿਲ ਕੰਬ ਰਹੇ ਨੇ ਵੀ ਕਿਤੇ ਸਾਨੂੰ ਨਾ ਅਟੈਕ ਹੋ ਜਾਵੇ, ਕਿਉਂਕਿ ਬਾਹਰਲੇ ਮੁਲਕਾਂ 'ਚ ਇਸ ਤਰ੍ਹਾਂ ਹੋ ਰਿਹਾ। ਉੱਥੋਂ ਦੇ ਮੌਜੂਦਾ ਜੋ ਸਿਹਤ ਅਦਾਰੇ ਨੇ, ਉਹਨਾਂ ਨੇ ਮੰਨ ਲਿਆ, ਜਿਨ੍ਹਾਂ ਨੇ ਮੈਡੀਸਨ ਬਣਾਈ ਸੀ, ਇੰਜੈਕਸ਼ਨ ਬਣਾਇਆ ਸੀ, ਕਿ ਸਾਡੇ ਇਸ ਜੋ ਇੰਜੈਕਸ਼ਨ ਸੀ ਉਹਦੇ ਵਿੱਚ ਇਹੋ ਜਿਹੀ ਚੀਜ਼ਾਂ ਵਰਤੀਆਂ ਗਈਆਂ ਜਿਹਦੇ ਕਰਕੇ ਲੋਕਾਂ ਨੂੰ ਅਟੈਕ ਆ ਰਹੇ ਨੇ ਤੇ ਬਲੱਡ ਜੰਮ ਰਿਹਾ।
ਬਲੱਡ ਦੀਆਂ ਗੱਠਾਂ ਬਣਨੀਆਂ ਨੇ, ਉਹਦੇ ਕਰਕੇ ਚੀਜ਼ਾਂ ਹੋ ਰਹੀਆਂ ਨੇ। ਤੇ ਨੈਚੁਰਲ ਆ ਕਿ ਸਾਡੇ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕੋਵਿਸ਼ੀਲਡ ਵੈਕਸੀਨ ਲੱਗੀ ਆ ਤੇ ਇਹਦਾ ਪ੍ਰਭਾਵ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਕੀ ਹੋਊਗਾ, ਇਹ ਤਾਂ ਵਾਹਿਗੁਰੂ ਜਾਣਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਤੁਹਾਨੂੰ ਸਾਡੀ ਵੀਡੀਓ ਲੱਗਦੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਿਆਰ ਭਰੀ ਫਤਿਹ ਕਬੂਲ ਕਰਿਓ। ਸਤਿ ਸ੍ਰੀ ਅਕਾਲ।